ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਆਪਾਂ ਨੇ ਗੱਲ ਕਰਨੀ ਹੈ ਜੀ ਇਨਸਾਨ ਦੀ ਈਰਖਾ ਬਾਰੇ। ਕਹਿੰਦੇ ਸਾਨੂੰ ਕਦੇ ਵੀ ਕਿਸੇ ਤੋਂ ਸਾੜਾ ਨਹੀਂ ਕਰਨਾ ਚਾਹੀਦਾ, ਕਦੇ ਕਿਸੇ ਦੀ ਝੂਠੀ ਨਿੰਦਿਆ ਨਹੀਂ ਕਰਨੀ ਚਾਹੀਦੀ ਤੇ ਕਿਸੇ ਤੋਂ ਈਰਖਾ ਨਹੀਂ ਕਰਨੀ ਚਾਹੀਦੀ। ਇਹਨਾਂ ਚੀਜ਼ਾਂ ਦਾ ਮਤਲਬ ਇਹ ਹੋ ਜਾਂਦਾ ਵੀ ਅਸੀਂ ਕਿਸੇ ਦੀ ਤਰੱਕੀ ਤੋਂ ਸੜਦੇ ਹਾਂ। ਅਸੀਂ ਹੋਰ ਤਾਂ ਕੁਝ ਨਹੀਂ ਕਰ ਸਕਦੇ, ਅਗਲੇ ਨੂੰ ਅੱਗੇ ਵੱਧਦਿਆਂ ਤਾਂ ਨਹੀਂ ਰੋਕ ਸਕਦੇ, ਅਗਲੇ ਤੋਂ ਅਸੀਂ ਈਰਖਾ ਕਰਨੀ ਸ਼ੁਰੂ ਕਰ ਦਿੰਦੇ ਹਾਂ। ਅੰਦਰੋਂ ਗਤੀ ਈਰਖਾ ਕਰਦੇ ਹਾਂ ਅਸੀਂ। ਅਸੀਂ ਅਗਲੇ ਦੀ ਝੂਠੀ ਨਿੰਦਿਆ ਕਰਨੀ ਸ਼ੁਰੂ ਕਰ ਦਿੰਦੇ ਹਾਂ, ਅਗਲੇ ਨੂੰ ਬਦਨਾਮ ਕਰਨਾ ਕਿਸੇ ਪਾਸਿਓਂ ਸ਼ੁਰੂ ਕਰ ਦਿੰਦੇ ਹਾਂ। ਅਸੀਂ ਸਾੜਾ ਕਰਦੇ ਹਾਂ ਅਗਲੇ ਤੋਂ। ਉਹ ਕਹਿੰਦੇ ਹੁੰਦੇ ਨੇ ਵੀ ਸੜ ਨਾ, ਰੀਸ ਕਰ, ਉਹ ਸਾਤੋਂ ਹੁੰਦੀ ਨਹੀਂ। ਦੁਨੀਆਦਾਰੀ ਹੈ ਨਾ ਜਿਹੜੀ ਅੱਜ ਕੱਲ੍ਹ ਦੀ, ਨਾ ਤਾਂ ਆਪ ਡੱਕਾ ਤੋੜੇ, ਨਾ ਕਿਸੇ ਨੂੰ ਤੋੜਦਿਆਂ ਝੱਲੇ। ਦੇਖੋ ਜੀ, ਜੇ ਕੋਈ ਅੱਗੇ ਵੱਧਦਾ ਹੈ, ਸਾਰੇ ਤਾਂ ਦੋ ਨੰਬਰੀਏ ਹੁੰਦੇ ਨਹੀਂ, ਕਿਸੇ ਦਾ ਤੀਰ ਤੁੱਕਾ ਲੱਗ ਜਾਂਦਾ ਹੈ। ਜੇ ਕੋਈ ਅੱਗੇ ਵੱਧਦਾ ਹੈ, ਅਗਲਾ ਲਹੂਰਾਂ ਦੀ ਕਮਾਈ ਕਰਕੇ ਅੱਗੇ ਵੱਧਦਾ ਹੈ। ਠੀਕ ਹੈ ਜੀ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦਾ ਕੰਮ ਕਰਦਾ ਅਗਲਾ, ਭਾਵੇਂ ਨੌਕਰੀ ਚਾਕਰੀ ਵਾਲਾ ਹੈ, ਭਾਵੇਂ ਕੋਈ ਡਰਾਈਵਰੀ ਲਾਈਨ ਹੈ, ਭਾਵੇਂ ਕੋਈ ਖੇਤੀਬਾੜੀ ਵਾਲਾ ਹੈ, ਸੰਘਰਸ਼ ਹੈ ਅਗਲੇ ਦਾ, ਕਿਸੇ ਤਰ੍ਹਾਂ ਦਾ ਵੀ ਹੈ, ਸੰਘਰਸ਼ ਹੈ ਅਗਲੇ ਦਾ। ਜੇ ਹੁਣ ਆਪਾਂ ਕਹੀਏ ਵੀ ਲੈ ਫਲਾਣਾ ਤਾਂ ਸਾਰੀ ਦਿਹਾੜੀ ਨਹੀਂ ਟਿਕਦਾ, ਹਾਏ ਹਾਏ ਉਹ ਤਾਂ ਕਿੰਨਾ ਕੰਮ ਕਰਦਾ, ਉਹ ਤਾਂ ਟੁੱਟ ਜਾਣਾ, ਦੁਪਹਿਰੇ ਨੂੰ ਵੀ ਨਹੀਂ ਘੜੀ ਆਰਾਮ ਕਰਦਾ। ਭਾਈ ਤੁਹਾਡਾ ਕੀ ਢਿੱਡ ਦੁਖਦਾ? ਮੈਂ ਕਹਿੰਦੀ ਹਾਂ ਦੁਪਹਿਰਾ ਤਾਂ ਖਾਧੀ ਖੜੀ, ਭਾਵੇਂ ਰਾਤ ਨੂੰ ਵੀ ਨਾ ਸੌਂਵੇ ਅਗਲਾ। ਅਗਲੇ ਦੀ ਮਿਹਨਤ ਹੈ, ਅਗਲੇ 'ਚ ਹਿੰਮਤ ਹੈ, ਅਗਲਾ ਚੜ੍ਹਦੀ ਕਲਾ 'ਚ ਹੈ। ਬਹੁਤੇ ਲੋਕਾਂ ਦੀ ਸਾਰੀ ਜ਼ਿੰਦਗੀ ਬੈਠਿਆਂ ਦੀ ਤੇ ਲੋਕਾਂ ਨੂੰ ਨਿੰਦਦਿਆਂ ਦੀ ਉਹ ਲੰਘ ਜਾਂਦੀ ਹੈ। ਬਹੁਤ ਇਹੋ ਜਿਹੇ ਦੇਖੇ ਨੇ। ਆ ਤੈਨੂੰ ਮੈਨੂੰ ਉਸ ਤਰੀਕੇ ਨਾਲ ਬਦਨਾਮ ਕਰਨਗੇ ਵੀ ਪਤਾ ਨਹੀਂ ਅਸੀਂ ਇਹਨਾਂ ਦਾ ਅੰਦਰੋਂ ਨਿਕਲਣਾ ਹੀ ਬੰਦ ਕਰ ਦਾਂਗੇ। ਕੋਈ ਕਿਸੇ ਦੇ ਬਦਨਾਮ ਕਰਿਆ ਬਦਨਾਮ ਨਹੀਂ ਹੁੰਦਾ। ਬੜੇ ਲੰਘ ਗਏ ਇੱਥੇ ਝੂਠਾ ਬਦਨਾਮ ਕਰਦੇ ਕਰਦੇ, ਠੀਕ ਹੈ। ਅਗਲੇ ਨੇ ਅਗੰਤ ਨੂੰ ਰੱਸੇ ਵੱਟ ਲਏ। ਅਗਲਾ ਉਹ ਕਹਿੰਦੇ ਹੁੰਦੇ ਨੇ ਨਾ ਬਈ ਜਦੋਂ ਅਸੀਂ ਕਿਸੇ ਦੀ ਰੀਸ ਨਾ ਕਰ ਸਕੀਏ, ਅਸੀਂ ਅਗਲੇ ਤੇ ਚਿੱਕੜ ਪਾਉਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਅਗਲੇ ਨੂੰ ਸਾਰੇ ਪਾਸਿਓਂ ਹੀ ਬਦਨਾਮ ਕਰਦੇ ਹਾਂ। ਇਹ ਤਾਂ ਲੰਡਾ ਹੈ ਜੀ, ਇਹ ਤਾਂ ਲੁੱਚਾ ਹੈ ਜੀ, ਇਹ ਤਾਂ ਫਲਾਣਾ ਹੈ ਜੀ, ਇਹ ਤਾਂ ਢਿੰਗਾ ਹੈ ਜੀ। ਅਸੀਂ ਕਿਸੇ ਪਾਸਿਓਂ ਨਹੀਂ ਅਗਲੇ ਨੂੰ ਛੱਡਦੇ। ਬਣਦਾ ਕੁਛ ਕੱਖ ਨਹੀਂ ਬਣਦਾ, ਇਹੋ ਜਿਹੀ ਬਦਨਾਮੀ ਦਾ ਕੱਖ ਨਹੀਂ ਬਣਦਾ। ਮੈਂ ਕਹਿੰਦੀ ਹਾਂ ਜੋ ਹੈ ਇਨਸਾਨ ਉਹੀ ਰਹਿੰਦਾ ਹੈ। ਜਿਹੜਾ ਮਾੜਾ ਹੈ ਉਹ ਦੁਨੀਆ ਨੂੰ ਪਤਾ ਹੁੰਦਾ ਵੀ ਮਾੜਾ ਹੈ।
ਨਾ ਚੋਰੀ ਛੁਪੇ, ਨਾ ਜਾਰੀ ਛੁਪੇ, ਸਭ ਕੁਝ ਛੁਪ ਜਾਂਦਾ ਹੈ। ਇਹ ਦੋ ਚੀਜ਼ਾਂ ਨਹੀਂ ਕਦੇ ਦੁਨੀਆਦਾਰੀ ਤੋਂ ਛੁਪੀਆਂ। ਨਾ ਕੋਈ ਕਿਸੇ ਦਾ ਕਿਹਾ ਮਾੜਾ ਬਣੇ, ਨਾ ਕੋਈ ਕਿਸੇ ਦਾ ਕਿਹਾ ਸੁਧਰੇ। ਮਾੜਾ ਜਿਹੜਾ ਇਨਸਾਨ ਹੁੰਦਾ ਹੈ, ਉਹਦਾ ਵੀ ਦੁਨੀਆਦਾਰੀ ਨੂੰ ਪਤਾ ਹੁੰਦਾ ਹੈ। ਜਿਹੜਾ ਇਨਸਾਨ ਚੰਗਾ ਹੈ, ਉਹਨੂੰ ਤੁਸੀਂ 2 ਸਾਲ, 4 ਸਾਲ, 10 ਸਾਲ ਬਦਨਾਮ ਕਰ ਲਓਗੇ, ਦੋ ਬੰਦੇ ਕਰ ਲੈਣਗੇ, 10 ਬੰਦੇ ਬਦਨਾਮ ਕਰ ਲੈਣਗੇ, ਪਰ ਅਖੀਰ ਨੂੰ ਉਹਦੀ ਸੱਚਾਈ ਨੇ ਨਿਖਰ ਕੇ ਹੀ ਮੂਹਰੇ ਆਉਣਾ ਹੈ। ਲੋਕ ਜਦੋਂ ਕਿਸੇ ਤੇ ਖਾਰ ਖਾਂਦੇ ਨੇ ਨਾ, ਜੇ ਤਾਂ ਅਸੀਂ ਕਿਸੇ ਨਾਲ, ਲੰਡੂ ਬੰਦੇ ਨਾਲ ਅਸੀਂ ਲੱਗ ਕੇ ਚੱਲ ਪਏ, ਫੇਰ ਤਾਂ ਅਗਲੇ ਨੂੰ ਅਸੀਂ ਚੰਗੇ ਆ। ਜੇ ਅਸੀਂ ਅਗਲੇ ਤੇ ਜੁੱਤੀ ਮਾਰੀ ਮੂੰਹ ਤੇ, ਫੇਰ ਅਗਲੇ ਨੇ ਸਾਨੂੰ ਝੂਠਾ ਬਦਨਾਮ ਕਰਨਾ ਸ਼ੁਰੂ ਕਰ ਦੇਣਾ ਹੈ। ਕੁਛ ਨਹੀਂ ਬਣਦਾ, ਕੁਛ ਨਹੀਂ ਬਣਦਾ। ਜੋ ਹੈ ਪਰਮਾਤਮਾ ਦੀ ਨਜ਼ਰ 'ਚ, ਦੁਨੀਆਦਾਰੀ ਦੀ ਨਜ਼ਰ ਤੋਂ ਕਦੇ ਨਹੀਂ ਛੁਪਿਆ। ਨਾ ਪਰਮਾਤਮਾ ਦੀ ਨਜ਼ਰ 'ਚੋਂ ਛੁਪੇ, ਨਾ ਦੁਨੀਆਦਾਰੀ ਦੀ ਨਜ਼ਰ 'ਚੋਂ ਛੁਪੇ। ਚੰਗੇ ਨੇ ਚੰਗਾ ਰਹਿਣਾ, ਮਾੜੇ ਨੇ ਮਾੜਾ ਹੀ ਰਹਿਣਾ ਹੈ। ਸਭ ਨੂੰ ਪਤਾ ਹੁੰਦਾ, ਬੱਚੇ ਬੱਚੇ ਨੂੰ ਪਤਾ ਹੁੰਦਾ ਵੀ ਕੌਣ ਚੰਗਾ ਹੈ, ਕੌਣ ਮਾੜਾ ਹੈ। ਕੋਈ ਪੰਜ ਚਾਰ ਦੇ ਬਦਨਾਮ ਕਰੇ ਤੇ ਕੋਈ ਬਦਨਾਮ ਨਹੀਂ ਹੋ ਜਾਂਦਾ। ਕਿਸੇ ਦੇ ਸਿੱਟੇ ਤੇ ਕਿਸੇ ਦਾ ਕਾਰੋਬਾਰ ਠੱਪ ਨਹੀਂ ਹੋ ਜਾਂਦਾ। ਹਾਂ, ਕੁਛ ਟਾਈਮ ਲਈ ਬੰਦਾ ਡਾਵਾਂਡੋਲ ਹੋ ਜਾਂਦਾ ਹੈ। ਲੋਕ ਬਹੁਤ ਤਰ੍ਹਾਂ ਦੇ ਹੱਥਕੰਡੇ ਅਪਣਾਉਂਦੇ ਨੇ, ਬਹੁਤ ਬਹੁਤ ਤਰ੍ਹਾਂ ਦੇ ਹੱਥਕੰਡੇ ਅਪਣਾਉਂਦੇ ਨੇ। ਜਦੋਂ ਕੋਈ ਸੂਝਵਾਨ ਬੰਦਾ ਸਾਡੇ ਝਾਂਸੇ ਥੱਲੇ ਨਹੀਂ ਨਾ ਆਉਂਦਾ, ਅਸੀਂ ਕਿਸੇ ਦਾ ਕਾਰੋਬਾਰ ਖਤਮ ਕਰਨਾ ਹੋਵੇ, ਫਿਰ ਅਗਲਾ ਦੂਏ ਪਾਸੇ ਨੂੰ ਤੁਰਦਾ ਹੈ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬੀਬੀਆਂ ਕਿਹਦੇ ਪੈਰਾਂ 'ਚ ਜਾ ਬਹਿੰਦੀਆਂ ਨੇ। ਠੀਕ ਹੈ ਜੀ। ਮੈਂ ਕਹਿੰਦੀ ਆ ਵੀ ਹੱਥ ਦੀ ਲਾ ਲੂ ਕੋਈ, ਕੰਮ ਵੀ ਖਰਾਬ ਕਰ ਲੂ ਕੋਈ, ਪਰ ਮੱਥੇ ਦੀਆਂ ਨਹੀਂ ਕੋਈ ਲਾਹ ਸਕਦਾ, ਮੱਥੇ ਦੀਆਂ ਨਹੀਂ ਲਾਹ ਸਕਦਾ। ਇਹ ਕੰਮ ਵੀ ਖਰਾਬ ਤਾਂ ਹੁੰਦੇ ਆ ਜੇ ਸਾਡੇ ਭਾਗਾਂ 'ਚ ਹੈਗੇ ਆ ਖਰਾਬ ਹੋਣੇ, ਤਾਂ ਹੁੰਦੇ ਆ, ਨਹੀਂ ਮਜਾਲ ਨਹੀਂ ਕਿਸੇ ਦੀ ਵੀ ਕੰਮ ਖਰਾਬ ਕਰ ਜੂ। ਉਦੋਂ ਬਾਅਦ ਖਬਰਾਂ ਪਰਮਾਤਮਾ ਨੇ ਕੀ ਸੋਚਿਆ ਹੋਇਆ ਉਸ ਇਨਸਾਨ ਲਈ, ਜਿਹਦੇ ਤੁਸੀਂ ਮਗਰ ਹੱਥ ਧੋ ਕੇ ਪੈ ਜਾਂਦੇ ਹੋ, ਈਰਖਾ ਕਰਦੇ ਹੋ ਜੀਹਤੇ, ਜਿਹਨੂੰ ਤੁਸੀਂ ਝੂਠਾ ਬਦਨਾਮ ਕਰਦੇ ਹੋ, ਜਿਹਨੂੰ ਤੁਸੀਂ ਥੱਲੇ ਸਿੱਟਣ ਦੀਆਂ ਸਕੀਮਾਂ ਵਿਉਂਤਾਂ ਘੜਦੇ ਹੋ, ਠੀਕ ਹੈ ਜੀ, ਜੀਹਤੋਂ ਤੁਸੀਂ ਦਿਲੋਂ ਨਫ਼ਰਤ ਕਰਦੇ ਹੋ, ਉਹਦੇ ਲਈ ਖਬਰਾਂ ਪਰਮਾਤਮਾ ਨੇ ਕਿੱਡਾ ਕੁ ਬੜਾ ਸੋਚਿਆ ਹੋਇਆ ਹੈ। ਉਦੋਂ ਵੀ ਦੁੱਗਣਾ ਚੌਗਣਾ ਦੇਣਾ ਪਰਮਾਤਮਾ ਨੇ। ਉਹ ਕਹਿੰਦੇ ਆ, ਜੇ ਦਿਨ ਉਹ ਨਹੀਂ ਰਹੇ ਤਾਂ ਦਿਨ ਇਹ ਵੀ ਨਹੀਂ ਰਹਿਣੇ। ਬਈ ਸਦਾ ਇੱਕ ਦਿਨ ਨਹੀਂ ਰਹਿੰਦੇ। ਜੇ ਅਗਲਾ ਅਗਲੇ ਦਾ ਕਾਰੋਬਾਰ ਉੱਪਰੋਂ ਥੱਲੇ ਸਿੱਟ ਸਕਦਾ ਨਾ, ਤਾਂ ਥੱਲਿਓਂ ਉਦੋਂ ਵੀ ਗਾਹਾਂ ਜਾ ਸਕਦਾ ਹੈ।
ਜਿੱਥੇ ਅਗਲਾ ਪਹਿਲਾਂ ਤਾਂ ਉਦੋਂ ਵੀ ਗਾਹਾਂ ਜਾ ਸਕਦਾ ਹੈ। ਉਹ ਪਰਮਾਤਮਾ ਦੀਆਂ ਕਹਿੰਦੇ ਆ ਬਾਹਾਂ ਬੜੀਆਂ ਲੰਬੀਆਂ ਨੇ, ਜਦ ਉਹ ਦੇਣ ਤੇ ਆਉਂਦਾ ਨਾ ਕਿਸੇ ਨੂੰ, ਫਿਰ ਛੱਪੜ ਪਾੜ ਕੇ ਦਿੰਦਾ ਹੈ। ਮੈਂ ਤਾਂ ਇਹ ਕਹਿਣੀ ਹੁੰਦੀ ਆ, ਜ਼ਿੰਦਗੀ 'ਚ ਆਹੀ ਕੁਛ ਸਿੱਖਿਆ ਹੈ ਬਈ ਕਦੇ ਕਿਸੇ ਦਾ ਮਾੜਾ ਨਾ ਕਰੋ, ਕਦੇ ਕਿਸੇ ਦੇ ਰਾਹ 'ਚ ਕੰਡੇ ਨਾ ਵਿਛਾਓ। ਜੋ ਪਰਮਾਤਮਾ ਚਾਹੁੰਦਾ ਬਣਨਾ ਉਹੀ ਹੈ। ਤੁਹਾਡੇ ਕਰਿਆਂ ਕੁਛ ਨਹੀਂ ਹੋਣਾ, ਕੱਖ ਨਹੀਂ ਹੋਣਾ, ਕੱਖ ਨਹੀਂ ਹੋਣਾ। ਆ ਜਿਹੜੀਆਂ ਅਸੀਂ ਚੁਸਤ ਚਲਾਕੀਆਂ ਹੇਰਾ ਫੇਰੀਆਂ ਕਰਦੇ ਆ ਨਾ, ਇਹ ਇੱਥੇ ਹੀ ਰਹਿ ਜਾਣੀਆਂ ਨੇ, ਇੱਥੇ ਹੀ ਰਹਿ ਜਾਣੀਆਂ ਨੇ। ਕਦੇ ਕਿਸੇ ਦੇ ਰਾਹ ਦੇ ਰੋੜੇ ਨਾ ਬਣਿਆ ਕਰੋ। ਪਰਮਾਤਮਾ ਫੇਰ ਪਾਈ ਪਾਈ ਦਾ ਹਿਸਾਬ ਲੈਂਦਾ ਹੈ। ਜਿਵੇਂ ਤੁਸੀਂ ਅਗਲੇ ਤੇ ਸਾਲਾਂ ਲਾ ਦਿੰਦੇ ਹੋ ਨਾ ਬਰਬਾਦ ਕਰਨ ਨੂੰ, ਪਰਮਾਤਮਾ ਉੱਕਣੇ ਫਿਰ ਉਹ ਕਰਦਾ ਹੈ, ਪੂਰਾ ਹਿਸਾਬ ਕਿਤਾਬ ਕਰਦਾ ਪਰਮਾਤਮਾ। ਇਹ ਜ਼ਿੰਦਗੀ ਦਾ ਤਜਰਬਾ ਹੈ ਸਾਡਾ ਵੀ, ਜੋ ਜੋ ਅਗਲਾ ਸਾਡੇ ਨਾਲ ਕਰਦਾ ਪਰਮਾਤਮਾ ਉੱਦਾਂ ਹੀ ਬਦਲੇ ਲੈਂਦਾ ਹੈ, ਵਿਆਜ ਸਮੇਤ। ਸਾਨੂੰ ਲੱਗਦਾ ਨਾ ਵੀ ਸਾਨੂੰ ਕੋਈ ਦੇਖਦਾ ਨਹੀਂ, ਅਸੀਂ ਬੰਦੇ ਤੋਂ ਓਹਲਾ ਕਰ ਸਕਦੇ ਹਾਂ, ਵਾਹਿਗੁਰੂ ਤੋਂ ਕੋਈ ਓਹਲਾ ਨਹੀਂ, ਕੋਈ ਓਹਲਾ ਨਹੀਂ। ਬੰਦਾ ਜਾਣੇ ਨਾ ਜਾਣੇ, ਫਿਰ ਉੱਕਣੇ ਥੱਲੇ ਨੂੰ ਆਉਣ ਲੱਗ ਜਾਂਦੇ ਆ ਆਪ ਵੀ। ਸੋ ਉਹੀ ਗੱਲਾਂ ਹੈ, ਨਾ ਈਰਖਾ ਕਰਿਆ ਕਰੋ, ਨਾ ਸਾੜਾ ਕਰਿਆ ਕਰੋ ਕਿਸੇ ਤੋਂ, ਰੀਸ ਕਰਿਆ ਕਰੋ ਅਗਲੇ ਦੀ। ਖਬਰਾਂ ਤੁਸੀਂ ਚਾਰ ਕਦਮ ਅਗਲੇ ਤੋਂ ਗਾਹਾਂ ਹੀ ਹੋ ਜਾਓ। ਅਸੀਂ ਕਿਉਂ ਸੜਨਾ ਕਿਸੇ ਤੋਂ? ਕਿਸੇ ਦਾ ਧੀ ਪੁੱਤ ਕੰਮ ਕਰਦਾ ਹੈ, ਸਾਡਾ ਕੋਈ ਭੈਣ ਭਾਈ ਕੰਮ ਕਰਦਾ ਹੈ, ਸਾਨੂੰ ਭਾਅ ਏ। ਸਾਡੇ ਆਲੇ ਦੁਆਲੇ ਕੋਈ ਤਰੱਕੀ ਵਾਲਾ ਵੱਸਦਾ ਹੈ, ਸਾਨੂੰ ਭਾਅ ਏ। ਸਾਡੇ ਏਰੀਏ ਦੀ ਅਗਲਾ ਸ਼ਾਨ ਹੁੰਦਾ ਹੈ। ਸੜਨਾ ਕਿਉਂ ਹੈ ਅਸੀਂ ਕਿਸੇ ਤੋਂ? ਜੇ ਕੋਈ ਤੁਹਾਨੂੰ ਵੈਸੇ ਤਕਲੀਫ ਹੈ, ਅਗਲੇ ਦੇ ਮੂੰਹ ਤੇ ਕਹਿ ਦਿਓ। ਪਰ ਜਿਹੜਾ ਅੰਦਰੋਂ ਅੰਦਰ ਹੀ ਅਸੀਂ ਰਿੱਝੀ ਜਾਣਾ ਵੀ ਹਾਏ ਫਲਾਣਾ ਐਂ ਕਰ ਲਿਆ ਫਲਾਣੇ ਨੇ ਤਾਂ, ਹਾਏ ਫਲਾਣਾ ਗੱਡੀ ਲਿਆਇਆ, ਫਲਾਣਾ ਹਾਏ ਟਰੈਕਟਰ ਲਿਆਇਆ, ਆ ਜਿਹੜੀ ਹਾਏ ਹੈ ਨਾ, ਇਹ ਸਾਨੂੰ ਖੁਦ ਨੂੰ ਖਾ ਲੈਂਦੀ ਹੈ। ਲਿਆਇਆ ਲਿਆਇਆ, ਅਗਲੇ ਨੇ ਕਮਾਈਆਂ ਕੀਤੀਆਂ ਤਾਂ ਲਿਆਇਆ। ਪਰਮਾਤਮਾ ਨੂੰ ਇਹ ਕਿਹਾ ਕਰੋ ਵੀ ਪਰਮਾਤਮਾ ਰਿਜ਼ਕ ਸਭ ਨੂੰ ਦਈਂ, ਇੰਨਾ ਕੁ ਕਹਿ ਦਿਆ ਕਰੋ। ਭਲਾ ਮੰਗਿਆ ਕਰੋ ਸਭ ਦਾ। ਜੇ ਕਿਸੇ ਦੀ ਛਿੱਤਰ ਪਰੇਡ ਕਰਨੀ ਹੁੰਦੀ ਹੈ, ਮੂੰਹ ਤੇ ਹੀ ਕਰ ਦਿਆ ਕਰੋ, ਸੜਿਆ ਨਾ ਕਰੋ। ਇੱਕ ਤਾਂ ਸਾਨੂੰ ਹੁੰਦਾ ਕਿਸੇ ਤੋਂ ਗੁੱਸਾ, ਇੱਕ ਭੈਣ ਭਾਈ ਹੈ, ਸਾਨੂੰ ਉਹਦੇ ਨਾਲ ਹਰਖ ਹੈ, ਸਾਨੂੰ ਗੁੱਸਾ ਹੈ। ਉਹ ਜਿਹੜਾ ਗੁੱਸਾ ਹੁੰਦਾ ਉਹ ਪਿਆਰ ਵਾਲਾ ਹੁੰਦਾ ਹੈ। ਇੱਕ ਹੁੰਦੀ ਹੈ ਅੰਦਰੋਂ ਨਫ਼ਰਤ, ਕੋਈ ਮੌਕਾ ਜਾਣ ਨਹੀਂ ਦੇਣਾ, ਹਰਦਮ ਅਗਲੇ ਨੂੰ ਥੱਲੇ ਸਿੱਟਣ ਦੀਆਂ ਬਿਉਂਤਾਂ ਘੜਨੀਆਂ, ਅਗਲੇ ਨੂੰ ਗੱਲ ਗੱਲ ਤੇ ਟੌਂਟ ਮਾਰਨੇ ਨੇ। ਉਹ ਹੁੰਦੀ ਹੈ ਅੰਦਰੋਂ ਖਾਰ ਖਾਣੀ। ਉਹ ਜਿਹੜੀ ਅੰਦਰਲੀ ਖਾਰ ਹੈ, ਉਹ ਬਹੁਤ ਜ਼ਿਆਦਾ ਮਾੜੀ ਹੈ, ਉਹ ਸਾਨੂੰ ਇਹ ਖਾ ਲੈਂਦੀ ਹੈ, ਸਾਨੂੰ ਇਹ ਖਾ ਲੈਂਦੀ ਹੈ। ਉਹ ਚੀਜ਼ ਦਾ ਐਂਡ ਬਹੁਤ ਮਾੜਾ ਹੈ। ਇੱਕ ਗੁੱਸਾ ਹੈ, ਇਹ ਕੋਈ ਬੜੀ ਗੱਲ ਨਹੀਂ। ਸਾਨੂੰ ਗੁੱਸਾ ਹੁੰਦਾ ਕਿਸੇ ਤੇ, ਸਾਨੂੰ ਕਿਸੇ ਨੇ ਕੁਛ ਕਹਿਤਾ, ਸਾਨੂੰ ਗੁੱਸਾ ਹੈ ਭੈਣ ਭਾਈ ਤੇ। ਜਦ ਅਸੀਂ ਇਹਨੂੰ ਨਹੀਂ ਕੁਛ ਕਿਹਾ, ਇਹਨੇ ਸਾਨੂੰ ਕਹਿ ਕਿਵੇਂ ਦਿੱਤਾ? ਉਹ ਸਾਡਾ ਗੁੱਸਾ ਹੈ। ਪਰ ਇੱਕ ਖਾਰ ਅੰਦਰ ਗੱਲ ਬਿਠਾ ਲੈਣੀ ਅਸੀਂ ਬਈ ਛੱਡਣਾ ਨਹੀਂ ਇਹ, ਜਦ ਵੀ ਜਾੜ ਥੱਲੇ ਆ ਗਿਆ ਰਗੜਨਾ ਹੀ ਰਗੜਨਾ। ਉਹ ਹੁੰਦੀ ਹੈ ਅੰਦਰੋਂ ਖਾਰ।
ਗੁੱਸਾ ਤਾਂ ਸਾਨੂੰ ਆਪਣੇ ਮਾਂ-ਬਾਪ ਤੇ ਵੀ ਆ ਜਾਂਦਾ, ਮਾਂ-ਬਾਪ ਨੂੰ ਸਾਡੇ ਤੇ ਵੀ ਗੁੱਸਾ ਆ ਜਾਂਦਾ। ਗੁੱਸਾ ਹੋਰ ਚੀਜ਼ ਹੈ, ਕਿਸੇ ਤੇ ਹਰਖ ਆ ਜਾਣਾ ਹੋਰ ਚੀਜ਼ ਹੈ। ਉਹ ਮਾਮੂਲੀ ਗੱਲਾਂ ਹੈ, ਨੋਕਾਂ ਝੋਕਾਂ ਪਿਆਰ ਭਰੀਆਂ। ਇੱਕ ਅਸੀਂ ਅੰਦਰੋਂ ਕਿਸੇ ਤੋਂ ਸੜਨਾ ਹੈ, ਉਹ ਭੈੜਾ ਹੈ, ਉਹ ਭੈੜਾ ਹੈ, ਉਹ ਰੱਬ ਨੂੰ ਮਨਜ਼ੂਰ ਨਹੀਂ ਹੈਗਾ। ਠੀਕ ਹੈ ਜੀ। ਸੋ ਇਹੀ ਗੱਲਾਂ ਹੈ, ਖਾਰ ਨਾ ਖਾਇਆ ਕਰੋ ਕਿਸੇ ਤੋਂ, ਕਿਸੇ ਦਾ ਵਿਗੜਿਆ ਕੰਮ ਦੇਖ ਕੇ ਖੁਸ਼ ਨਾ ਹੋਇਆ ਕਰੋ, ਕਿਸੇ ਦੇ ਧੀ ਪੁੱਤ ਦਾ ਨੁਕਸਾਨ ਹੋਏ ਤੋਂ ਖੁਸ਼ ਨਾ ਹੋਇਆ ਕਰੋ। ਇਹ ਤਾਂ ਕਿਸੇ ਨਾਲ ਵੀ ਕਦੇ ਵੀ ਕੁਛ ਵੀ ਹੋ ਸਕਦਾ ਹੈ। ਇੱਥੇ ਕੋਈ ਸੇਫ ਨਹੀਂ, ਸਭ ਉਹਦੀ ਰਜ਼ਾ ਜੇ ਸਿੱਧੀ ਹੈ ਤਾਂ ਅਸੀਂ ਸੇਫ ਹਾਂ। ਜੇ ਉਹ ਸਾਤੋਂ ਮਾੜੀ ਜਿਹੀ ਵੱਖ ਘੁਮਾਉਂਦਾ ਨਾ, ਸਾਡੇ ਪੈਰ ਹਿਲਾ ਦਿੰਦਾ ਹੈ। ਸੋ ਇਹੀ ਗੱਲ ਹੈ, ਕਿਸੇ ਤੋਂ ਖਾਰ ਨਾ ਖਾਇਆ ਕਰੋ। ਠੀਕ ਹੈ ਜੀ। ਭਾਵੇਂ ਤੁਹਾਡਾ ਦੁਸ਼ਮਣ ਵੀ ਹੈ, ਜੇ ਤੁਹਾਨੂੰ ਦੁਸ਼ਮਣ ਤੋਂ ਵੀ ਗੁੱਸਾ ਨਾ, ਚਾਰ ਗਾਲਾਂ ਕੱਢ ਲਿਆ ਕਰੋ ਉਹਨੂੰ, ਆਪਣੇ ਦਿਲ ਦਾ ਗੁਬਾਰ ਕੱਢ ਲਿਆ ਕਰੋ, ਮਨ ਹੌਲਾ ਹੋ ਜਾਂਦਾ ਹੈ ਵੀ ਕੰਜਰਾ, ਅਸੀਂ ਤਾਂ ਤੈਨੂੰ ਕਦੇ ਵੀ ਕੁਛ ਨਹੀਂ ਕਿਹਾ, ਤੂੰ ਸਾਡੇ ਨਾਲ ਕੀ ਕੀਤਾ। ਇਹ ਗੱਲ ਸਾਡਾ ਇੱਕ ਗੁਬਾਰ ਜਿਹਾ ਨਿਕਲ ਜਾਂਦਾ ਹੈ, ਪਰ ਅੰਦਰ ਨਾ ਖਾਰ ਕਰਿਆ ਕਰੋ, ਅੰਦਰਲੀ ਖਾਰ ਮਾੜੀ ਹੈ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।